मैंने सेक्स भी किया। मैंने मानव को अभिषेक के बारे में शादी से पहले बताया था। उसकी लाइफ में आते ही मैंने सबसे सारे कांटेक्ट ख़त्म कर दिए। मेरे मामा, उसने भी मेरे साथ ज़बरदस्ती की, जो कि बहुत गलत था। मुझे पता है मैंने बहुत सारी गलती की है, मानव को झूठ बोला नहीं। इतना होने के बाद भी मानव ने मुझे कभी हार्म नहीं किया, कभी हाथ नहीं उठाया।
तो मेरी वाइफ का मुझे पता चला कि सोती थी किसी के साथ। मर्दों के बारे में कोई तो बात करे, बेचारे बहुत अकेले हैं। अच्छा, मैं फिगर आउट कर रहा हूँ कि कैसे मरते हैं, ठीक है, तो करता हूँ जो भी है।
ਅੱਜ ਇੱਕ ਹੋਰ ਮਰਦ ਮਰ ਗਿਆ ਬਿਲਕਦਾ ਹੋਇਆ ਜਿਵੇਂ ਅਤੁਲ ਸੁਭਾਸ਼ ਬਿਲਕਿਆ ਸੀ। ਅੱਜ ਇੱਕ ਹੋਰ ਮਰਦ ਮਰ ਗਿਆ ਰੋਂਦਾ ਹੋਇਆ ਜਿਵੇਂ ਅਤੁਲ ਸੁਭਾਸ਼ ਰੋਇਆ ਸੀ। ਅੱਜ ਇੱਕ ਹੋਰ ਮਰਦ ਮਰ ਗਿਆ ਭਾਰਤੀ ਨਿਆਂਪਾਲਿਕਾ ਨੂੰ ਪਿੱਟਦਾ ਹੋਇਆ ਜਿਵੇਂ ਅਤੁਲ ਸੁਭਾਸ਼ ਪਿੱਟਿਆ ਸੀ। ਅਤੁਲ ਸੁਭਾਸ਼ ਤੇ ਮਾਨਵ ਦੋਨੋਂ ਮਰ ਗਏ ਇਹ ਕਹਿੰਦੇ ਹੋਏ ਕਿ ਕੋਈ ਤਾਂ ਸੁਣੋ ਬੰਦਿਆਂ ਦਾ ਦਰਦ। ਉਹ ਦੋਨੋਂ ਮਰ ਗਏ ਇਹ ਕਹਿੰਦੇ ਹੋਏ ਕਿ ਕੋਈ ਤਾਂ ਸਮਝੋ ਧੱਕਾ ਬੰਦਿਆਂ ਨਾਲ ਵੀ ਹੁੰਦਾ। ਕੋਈ ਤਾਂ ਯਕੀਨ ਕਰੋ ਕਿ ਬੰਦਿਆਂ ਨੂੰ ਵੀ ਸਾਜ਼ਿਸ਼ ਤਹਿਤ ਫਸਾਇਆ ਜਾ ਸਕਦਾ। ਇਹ ਸਾਰਾ ਕੁਝ ਦੱਸਣ ਲਈ ਅਤੇ ਭਾਰਤੀ ਨਿਆਂਪਾਲਿਕਾ ਤੋਂ ਡਰਦਾ ਹੋਇਆ ਅੱਜ ਇੱਕ ਹੋਰ ਮਰਦ ਆਪਣੀ ਜ਼ਿੰਦਗੀ ਨੂੰ ਖਤਮ ਕਰ ਗਿਆ। ਇੱਥੇ ਆਪਣਾ ਦਰਦ ਸੁਣਾਉਣ ਲਈ ਮਰਦ ਨੂੰ ਮਰਨਾ ਪੈਂਦਾ, ਕਿਉਂਕਿ ਇੱਥੇ ਜਿਉਂਦੇ ਬੰਦੇ ਦੇ ਦਰਦ ਨੂੰ ਕੋਈ ਨਹੀਂ ਸਮਝਦਾ। ਪਰ ਭਾਰਤੀ ਨਿਆਂਪਾਲਿਕਾ ਸ਼ਾਇਦ ਮਰੇ ਹੋਏ ਬੰਦੇ ਦੇ ਦਰਦ ਨੂੰ ਵੀ ਨਹੀਂ ਸਮਝਦੀ। ਮੈਂ ਇਹ ਨਹੀਂ ਕਹਿ ਰਿਹਾ ਕਿ ਭਾਰਤ ਦੇਸ਼ ਦੀਆਂ ਸਾਰੀਆਂ ਔਰਤਾਂ ਗਲਤ ਨੇ, ਪਰ ਹਾਂ, ਇਹੋ ਜਿਹੇ ਕੇਸਾਂ ਦੀ ਗਿਣਤੀ ਅੱਜ ਕੱਲ੍ਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਗੱਲ ਕਰਦੇ ਹਾਂ ਮਾਨਵ ਸ਼ਰਮਾ ਦੀ। ਮਾਨਵ ਸ਼ਰਮਾ ਆਪਣੇ ਪਿਤਾ, ਆਪਣੀ ਮਾਤਾ ਤੇ ਆਪਣੀ ਭੈਣ ਆਕਾਂਕਸ਼ਾ ਨਾਲ ਆਗਰਾ ਦੀ ਡਿਫੈਂਸ ਕਲੋਨੀ ਦੇ ਵਿੱਚ ਰਹਿੰਦਾ ਸੀ। ਮਾਨਵ ਦੇ ਪਿਓ ਨਰਾਇਣ ਸ਼ਰਮਾ ਏਅਰ ਫੋਰਸ ਦੇ ਵਿੱਚੋਂ ਇੱਕ ਚੰਗੇ ਅਹੁਦੇ ਤੋਂ ਰਿਟਾਇਰਡ ਆਫੀਸਰ ਸਨ। ਮਾਨਵ ਸ਼ਰਮਾ ਵੈਲ ਐਜੂਕੇਟਡ ਸੀ, ਸਿਆਣਾ ਮੁੰਡਾ ਸੀ। ਉਸਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਸਟੱਡੀ ਕੀਤੀ ਹੋਈ ਸੀ। ਸਟੱਡੀ ਕਰਨ ਤੋਂ ਤੁਰੰਤ ਬਾਅਦ ਉਸਦੀ ਨੌਕਰੀ ਟੀ ਸੀ ਐਸ ਦੇ ਵਿੱਚ ਐਜ਼ ਏ ਰਿਕਰੂਟਮੈਂਟ ਮੈਨੇਜਰ ਲੱਗ ਜਾਂਦੀ ਹੈ। ਉਹ ਆਪਣੀ ਨੌਕਰੀ ਕਰਕੇ ਮੁੰਬਈ ਸੈਟਲ ਹੋ ਜਾਂਦਾ ਹੈ। ਇੰਡੀਅਨ ਪੇਰੈਂਟਸ ਦੀ ਇੱਕ ਬੜੀ ਪ੍ਰੋਬਲਮ ਆ, ਜਿਵੇਂ ਹੀ ਬੱਚੇ ਦੀ ਨੌਕਰੀ ਲੱਗਦੀ ਹੈ ਤਾਂ ਉਹ ਉਸੇ ਟਾਈਮ ਹੀ ਉਸਦੇ ਵਿਆਹ ਕਰਨ ਦਾ ਸੋਚਣ ਲੱਗ ਜਾਂਦੇ ਹਨ। ਸੋ ਮਾਨਵ ਦੇ ਮਾਂ-ਪਿਓ ਵੀ ਉਸਦੇ ਵਾਸਤੇ ਕੁੜੀ ਲੱਭਣੀ ਸ਼ੁਰੂ ਕਰ ਦਿੰਦੇ ਹਨ। ਉਹਨਾਂ ਨੂੰ ਇੱਕ ਕੁੜੀ ਦੀ ਦੱਸ ਪੈਂਦੀ ਹੈ ਅਤੇ ਉਹ ਕੁੜੀ ਨੂੰ ਉੱਥੇ ਜਾ ਕੇ ਦੇਖ ਆਉਂਦੇ ਨੇ। ਕੁੜੀ ਦਾ ਨਾਮ ਹੁੰਦਾ ਨਿਕਿਤਾ ਸ਼ਰਮਾ।
ਇਤਫਾਕ ਦੇਖੋ, ਅਤੁਲ ਸੁਹਾਸ ਦੀ ਵਾਈਫ ਦਾ ਨਾਮ ਵੀ ਨਿਕਿਤਾ ਸੀ ਤੇ ਮਾਨਵ ਸ਼ਰਮਾ ਦੀ ਵਾਈਫ ਦਾ ਨਾਮ ਵੀ ਨਿਕਿਤਾ। ਦੋਨਾਂ ਪਰਿਵਾਰਾਂ ਦੀ ਆਪਸ ਦੇ ਵਿੱਚ ਸਹਿਮਤੀ ਹੋ ਜਾਂਦੀ ਹੈ ਅਤੇ ਦੋਵਾਂ ਦਾ ਵਿਆਹ ਬੜੀ ਧੂਮ-ਧਾਮ ਨਾਲ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋ ਜਾਂਦਾ ਹੈ। ਕੁਝ ਟਾਈਮ ਆਪਣੇ ਮਾਂ-ਪਿਓ ਨਾਲ ਰਹਿਣ ਤੋਂ ਬਾਅਦ ਮਾਨਵ ਅਤੇ ਉਸ ਦੀ ਵਾਈਫ ਬੰਬੇ ਚਲੇ ਜਾਂਦੇ ਨੇ, ਕਿਉਂਕਿ ਮਾਨਵ ਦੀ ਨੌਕਰੀ ਬੰਬੇ ਹੁੰਦੀ ਹੈ। ਉੱਥੇ ਜਾ ਕੇ ਸੈਟਲ ਹੁੰਦੇ ਹਨ। ਜ਼ਿੰਦਗੀ ਹੌਲੀ-ਹੌਲੀ ਰਫ਼ਤਾਰ ਫੜਦੀ ਆ। ਮਾਨਵ ਨਿਕਿਤਾ ਨੂੰ ਦੱਸਦਾ ਕਿ ਉਹ ਕਾਲਜ ਦੇ ਵਿੱਚ ਕਿੱਦਾਂ ਦਾ ਸੀ, ਉਹਦੇ ਆਫਿਸ ਦਾ ਵਰਕ ਕਿਵੇਂ ਆ, ਉਸਦੇ ਆਫਿਸ ਦਾ ਰੂਟੀਨ ਕਿਵੇਂ ਆ। ਨਿਕਿਤਾ ਵੀ ਉਹਨੂੰ ਇੱਕ ਦਿਨ ਆਪਣੀ ਲਾਈਫ ਬਾਰੇ ਦੱਸਣ ਲੱਗਦੀ ਹੈ। ਨਿਕਿਤਾ ਕਹਿੰਦੀ ਆ ਕਿ ਉਹ ਇੱਕ ਹਾਊਸ ਵਾਈਫ ਮੈਟੀਰੀਅਲ ਨਹੀਂ ਆ, ਉਸਦੇ ਸਮੇਂ-ਸਮੇਂ ਤੇ ਕਈ ਬॉयਫ੍ਰੈਂਡ ਰਹਿ ਚੁੱਕੇ ਨੇ ਅਤੇ ਉਸਦੇ ਬॉयਫ੍ਰੈਂਡ ਉਸਦੇ ਨਾਲੋਂ ਵੈਲ ਐਜੂਕੇਟਡ ਸੀ ਅਤੇ ਹੁਣ ਉਹ ਵੈਲ ਸੈਟਲਡ ਨੇ। ਉਹ ਖੁੱਲ੍ਹ ਡੁੱਲ ਵਾਲੀ ਜ਼ਿੰਦਗੀ ਚਾਹੁੰਦੀ ਹੈ, ਉਹ ਕੋਈ ਰੋਕ ਟੋਕ ਵਾਲੀ ਜ਼ਿੰਦਗੀ ਨਹੀਂ ਚਾਹੁੰਦੀ। ਅਜਿਹੀਆਂ ਗੱਲਾਂ ਸੁਣ ਕੇ ਮਾਨਵ ਇੱਕ ਵਾਰ ਘਬਰਾ ਜਾਂਦਾ ਹੈ। ਉਹਨੂੰ ਯਕੀਨ ਨਹੀਂ ਆ ਰਿਹਾ ਹੁੰਦਾ ਕਿ ਨਿਕਿਤਾ ਇਹ ਕੀ ਬੋਲ ਰਹੀ ਹੈ, ਪਰ ਜੋ ਉਸਨੇ ਸੁਣਿਆ ਸੀ ਉਹ ਸੱਚਮੁੱਚ ਨਿਕਿਤਾ ਨੇ ਹੀ ਕਿਹਾ ਸੀ। ਨਿਕਿਤਾ ਇੱਥੇ ਹੀ ਚੁੱਪ ਨਹੀਂ ਕਰਦੀ, ਉਹ ਅੱਗੇ ਕਹਿੰਦੀ ਹੈ ਕਿ ਮੈਂ ਆਪਣੇ ਬॉयਫ੍ਰੈਂਡ ਨੂੰ ਮਿਲੂੰਗੀ, ਮੈਨੂੰ ਤੇਰੇ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ, ਤੂੰ ਆਪਣੀ ਚਾਹੇ ਕੋਈ ਗਰਲਫ੍ਰੈਂਡ ਬਣਾ ਚਾਹੇ ਨਾ ਬਣਾ, ਤੂੰ ਉਹਨੂੰ ਮਿਲ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਮੈਨੂੰ ਆਪਣੀ ਲਾਈਫ ਦੇ ਉੱਤੇ ਕੋਈ ਰੋਕ ਟੋਕ ਨਹੀਂ ਚਾਹੀਦੀ। ਇਹ ਵਿਆਹ ਮੈਂ ਆਪਣੇ ਘਰਦਿਆਂ ਦੀ ਖੁਸ਼ੀ ਵਾਸਤੇ ਕੀਤਾ, ਪਰ ਹਾਂ ਮੈਂ ਤੇਰੀ ਫੈਮਿਲੀ ਦੇ ਵਿੱਚ ਤੇਰੀ ਪੂਰੀ ਸਪੋਰਟ ਕਰੂੰਗੀ, ਮੈਂ ਆਪਣੇ ਵਿਆਹੁਤਾ ਜੀਵਨ ਦਾ ਪੂਰਾ ਨਾਟਕ ਤੇਰੇ ਘਰਦਿਆਂ ਅੱਗੇ ਕਰੂੰਗੀ। ਮਾਨਵ ਜਦੋਂ ਨਿਕਿਤਾ ਤੋਂ ਅਜਿਹੀਆਂ ਗੱਲਾਂ ਸੁਣਦਾ ਤਾਂ ਮਾਨਵ ਨੂੰ ਪਤਾ ਲੱਗ ਜਾਂਦਾ ਕਿ ਉਸ ਦਾ ਕਨੈਕਸ਼ਨ ਕਿਸੇ ਗਲਤ ਤਾਰ ਨਾਲ ਜੁੜ ਗਿਆ। ਉਹਨੂੰ ਸਮਝ ਆ ਜਾਂਦਾ ਕਿ ਇਹ ਵਿਆਹ ਬਹੁਤਾ ਟਾਈਮ ਨਹੀਂ ਚੱਲਣਾ। ਪਰ ਕਹਿੰਦੇ ਹੁੰਦੇ ਆ, ਰੀਅਲ ਮਰਦ ਤੇ ਇੱਕ ਸੰਸਕਾਰੀ ਔਰਤ ਕਦੇ ਵੀ ਆਪਣੇ ਵਿਆਹ ਦੇ ਵਿੱਚ ਤੀਜੇ ਬੰਦੇ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਮਾਨਵ ਆਖਰ ਇੱਕ ਆਰਮੀ ਆਫੀਸਰ ਦਾ ਮੁੰਡਾ ਸੀ, ਤਾਂ ਉਹ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦਾ। ਮਾਨਵ ਨਿਕਿਤਾ ਨੂੰ ਸਿੱਧਾ ਕਹਿੰਦਾ ਕਿ ਜੇ ਮੇਰੇ ਨਾਲ ਰਹਿਣਾ ਤਾਂ ਮੈਂ ਤੇਰੀ ਇਹ ਅਯਾਸ਼ੀ ਨਹੀਂ ਚੱਲਣ ਦੇਣੀ। ਮਾਨਵ ਨਿਕਿਤਾ ਨੂੰ ਇਹਨਾਂ ਚੀਜ਼ਾਂ ਤੋਂ ਰੋਕਦਾ, ਪਰ ਨਿਕਿਤਾ ਇਹਨਾਂ ਚੀਜ਼ਾਂ ਤੋਂ ਨਹੀਂ ਰੁਕਦੀ। ਸੁਭਾਵਿਕ ਤੌਰ ਤੇ ਘਰ ਦੇ ਵਿੱਚ ਕਲੇਸ਼ ਰਹਿਣ ਲੱਗ ਜਾਂਦਾ। ਮਾਨਵ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਤੇ ਇੱਕ ਵਾਰ ਆਪਣੀ ਨਸ ਕੱਟਣ ਦੀ ਕੋਸ਼ਿਸ਼ ਕਰਦਾ। ਉਸ ਦਿਨ ਉਹਨੂੰ ਨਿਕਿਤਾ ਬਚਾ ਲੈਂਦੀ ਆ। ਉਹ ਇਕੱਲੇ ਘਰੇ ਸੀਗੇ, ਉਹਨੂੰ ਪਤਾ ਲੱਗ ਜਾਂਦਾ ਕਿ ਜੇ ਇਹਨੂੰ ਕੁਝ ਹੋ ਗਿਆ ਤਾਂ ਮੈਂ ਫਸ ਜਾਊਂਗੀ। ਉਸ ਤੋਂ ਬਾਅਦ ਮਾਨਵ ਇੱਕ ਵਾਰ ਫੇਰ ਟਰਾਈ ਕਰਦਾ ਆਪਣੀ ਜ਼ਿੰਦਗੀ ਖਤਮ ਕਰਨ ਦੀ, ਪਰ ਉਸ ਦਿਨ ਉਹ ਫੇਰ ਬਚ ਜਾਂਦਾ। ਨਿਕਿਤਾ ਇਹ ਦੋ ਇੰਸੀਡੈਂਟ ਦੇਖ ਕੇ ਵੀ ਆਪਣੇ ਰਸਤੇ ਨਹੀਂ ਬਦਲਦੀ। ਉਹ ਕਿਸੇ ਵੀ ਕੀਮਤ ਦੇ ਉੱਤੇ ਮਾਨਵ ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦੀ। ਮਾਨਵ ਨੂੰ ਪਤਾ ਲੱਗ ਜਾਂਦਾ ਕਿ ਉਹਦੇ ਕੋਲੇ ਹੁਣ ਦੋ ਹੀ ਰਸਤੇ ਨੇ, ਜਾਂ ਤਾਂ ਉਹ ਡਾਈਵੋਰਸ ਲੈ ਲੇ ਤੇ ਜਾਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਏ। ਮਾਨਵ ਨੂੰ ਲੱਗਦਾ ਕਿ ਜੇ ਮੈਂ ਡਿਵੋਰਸ ਦਾ ਕੇਸ ਫਾਈਲ ਕਰੂੰਗਾ ਤਾਂ ਭਾਰਤੀ ਨਿਆਂਪਾਲਿਕਾ ਨੇ ਮੈਨੂੰ ਕਾਸੇ ਜੋਗਰਾ ਨਹੀਂ ਛੱਡਣਾ। ਅੰਤ ਦੇ ਵਿੱਚ ਉਹ ਰਾਹ ਚੁਣ ਲੈਂਦਾ ਆਪਣਾ ਜੀਵਨ ਖਤਮ ਕਰਨ ਦਾ। ਛੱਬੀ ਫਰਵਰੀ ਨੂੰ ਜਦੋਂ ਆਪਣੇ ਘਰ ਦੇ ਵਿੱਚ ਇਕੱਲਾ ਹੁੰਦਾ, ਆਪਣੀ ਵਾਈਫ ਦਾ ਦੁਪੱਟਾ ਆਪਣੇ ਗਲ ਦੇ ਵਿੱਚ ਪਾ ਕੇ ਬੈੱਡ ਤੇ ਖੜ੍ਹ ਜਾਂਦਾ। ਉਸ ਦੇ ਨਾਲ ਹੀ ਉਹ ਆਪਣੇ ਕੈਮਰੇ ਦੇ ਵਿੱਚ ਵੀਡੀਓ ਚਾਲੂ ਕਰ ਦਿੰਦਾ ਤਾਂ ਕਿ ਲੋਕਾਂ ਨੂੰ ਦੱਸ ਸਕੇ ਕਿ ਮੈਰਿਜ ਤੁਹਾਡੀ ਲਾਈਫ ਨੂੰ ਕਿਵੇਂ ਬਰਬਾਦ ਕਰ ਸਕਦੀ ਆ। ਉਹ ਆਪਣੀ ਵੀਡੀਓ ਦੇ ਵਿੱਚ ਸਭ ਕੁਝ ਬਿਆਨ ਕਰਦਾ ਕਿ ਕਿਵੇਂ ਨਿਕਿਤਾ ਨੇ ਉਹਦੀ ਜ਼ਿੰਦਗੀ ਬਰਬਾਦ ਕੀਤੀ, ਕਿਵੇਂ ਨਿਕਿਤਾ ਨੇ ਐਕਸੈਪਟ ਵੀ ਕੀਤਾ ਸੀ ਕਿ ਹਾਂ, ਉਹਨੇ ਵਿਆਹ ਤੋਂ ਪਹਿਲਾਂ ਸਭ ਕੁਝ ਆਪਣੇ ਬੁਆਏਫਰੈਂਡਸ ਨਾਲ ਕੀਤਾ ਹੋਇਆ। ਉਹ ਭਾਰਤੀ ਨਿਆਂਪਾਲਿਕਾ ਉੱਤੇ ਵੀ ਸਵਾਲ ਚੁੱਕਦਾ ਕਿ ਕਿਵੇਂ ਭਾਰਤੀ ਨਿਆਂਪਾਲਿਕਾ ਮਰਦਾਂ ਨੂੰ ਟਾਰਚਰ ਕਰਦੀ ਹੈ। ਅੰਤ ਦੇ ਵਿੱਚ ਉਹ ਆਪਣੇ ਮਾਂ-ਬਾਪ ਤੋਂ ਸੌਰੀ ਮੰਗਦਾ ਤੇ ਜਿਹੜੇ ਬੈੱਡ ਤੇ ਖੜ੍ਹਾ ਹੁੰਦਾ ਉਸ ਤੋਂ ਆਪਣੇ ਪੈਰ ਨੀਚੇ ਕਰ ਦਿੰਦਾ ਅਤੇ ਉਸ ਦੇ ਸਾਹ ਮੁੱਕ ਜਾਂਦੇ ਨੇ।
So this is for authorities, authorities as in police and law enforcement. ठीक है, the law needs to protect men or otherwise there will be a time that there will be no men. कोई आदमी बचेगा ही नहीं जिसके ऊपर तुम इल्जाम लगा सको, कोई आदमी बचेगा ही नहीं। मतलब मेरी वाइफ का मुझे पता चला कि सोती थी किसी के साथ, तो वो पता चला। बट हाँ, प्लीज प्लीज, अरे देखो सुनो, मेरे को जाना से कोई दिक्कत नहीं है और मैं तो खैर जाना चाहता हूँ, ठीक है, लेकिन मैं फिर भी ये कह रहा हूँ कि देखो मर्दों का सोचो, प्लीज सोचो, प्लीज सोचो मर्दों का। अरे मर्दों के बारे में कोई तो बात करे, बेचारे बहुत अकेले हैं। पापा sorry, mummy sorry, Akku sorry, but guys please understand, देखो जैसे ही मैं चला जाऊंगा सब कुछ ठीक हो जाएगा। अरे अरे कुछ फर्क नहीं पड़ता साला, तुम्हारा law and order, law and order, law and order, अरे ढंग से करो यार, करना तो ढंग से करो मैं, लेकिन नहीं, लेकिन नहीं, ठीक है, और तो नहीं तो फिर ठीक है, जाएंगे जाएंगे, कोई दिक्कत नहीं है।
हाँ, बस इतना मैं कहना चाहता हूँ कि मेरे माँ बाप को बिल्कुल टच मत करना। Don't touch my parents, do not touch my parents.
ਉਸ ਦੇ ਕੈਮਰੇ ਦੀ ਵੀਡੀਓ ਉਸ ਦੇ ਸਾਹ ਦੇ ਨਾਲ ਹੀ ਬੰਦ ਹੋ ਜਾਂਦੀ ਹੈ। ਮਾਂ ਪਿਓ ਨੂੰ ਅਗਲੇ ਦਿਨ ਖਬਰ ਮਿਲਦੀ ਆ। ਮਾਂ ਪਿਓ ਭੱਜ ਕੇ ਉਸ ਦੇ ਫਲੈਟ ਦੇ ਵਿੱਚ ਜਾਂਦੇ ਨੇ, ਪਰ ਅਫਸੋਸ ਕਿ ਉਦੋਂ ਤੱਕ ਉਹਨਾਂ ਦੇ ਲਾਡਲੇ ਦੇ ਸਾਹ ਮੁੱਕ ਚੁੱਕੇ ਹੁੰਦੇ ਹਨ। ਮਾਨਵ ਦਾ ਪਿਓ ਐਫ ਆਈ ਆਰ ਕਰਵਾਉਣ ਲਈ ਪੁਲਿਸ ਸਟੇਸ਼ਨ ਜਾਂਦਾ, ਪਰ ਉਸ ਦਿਨ ਸ਼ਿਵਰਾਤਰੀ ਹੋਣ ਕਰਕੇ ਉਸ ਦੀ ਐਫ ਆਈ ਆਰ ਵੀ ਦਰਜ ਨਹੀਂ ਹੁੰਦੀ। ਉਹ ਆਪਣੇ ਆਰਮੀ ਆਫੀਸਰ ਦਾ ਹਵਾਲਾ ਦੇ ਕੇ ਮੁੱਖ ਮੰਤਰੀ ਆਫਿਸ ਦੇ ਵਿੱਚੋਂ ਪੁਲਿਸ ਸਟੇਸ਼ਨ ਫੋਨ ਕਰਵਾਉਂਦਾ ਹੈ, ਤਦ ਜਾ ਕੇ ਕਿਤੇ ਉਸ ਦੀ ਐਫ ਆਈ ਆਰ ਦਰਜ ਹੁੰਦੀ ਹੈ। ਇੱਧਰ ਜਦੋਂ ਨਿਕਿਤਾ ਨੂੰ ਮਾਨਵ ਦੀ ਮੌਤ ਦੀ ਖਬਰ ਮਿਲਦੀ ਹੈ ਤਾਂ ਉਹ ਵੀ ਝਟਪਟ ਸੋਸ਼ਲ ਮੀਡੀਆ ਤੇ ਆ ਕੇ ਇੱਕ ਵੀਡੀਓ ਪੋਸਟ ਕਰਦੀ ਹੈ। ਉਹ ਵੀਡੀਓ ਵਿੱਚ ਕਹਿੰਦੀ ਹੈ ਕਿ ਮਾਨਵ ਸ਼ਰਾਬ ਦਾ ਆਦੀ ਸੀ ਅਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਉਹਨੇ ਇਹ ਕਦਮ ਚੁੱਕਿਆ। ਨਾਲ ਹੀ ਉਹ ਕਹਿੰਦੀ ਹੈ ਕਿ ਸ਼ਰਾਬ ਪੀ ਕੇ ਮਾਨਵ ਮੈਨੂੰ ਰੋਜ਼ ਕੁੱਟਦਾ ਸੀ, ਮੈਨੂੰ ਗਾਲਾਂ ਕੱਢਦਾ ਸੀ, ਮੈਨੂੰ ਹਰਾਸ ਕਰਦਾ ਸੀ। ਇਹ ਸਾਰਾ ਕੁਝ ਕਹਿ ਕੇ ਨਿਕਿਤਾ ਮਾਨਵ ਉੱਤੇ ਹੀ ਇਲਜ਼ਾਮ ਮੜ੍ਹ ਦਿੰਦੀ ਹੈ।
मैंने वीडियो देखा है उनका, उन्होंने आरोप लगाया कि मैं अपनी वाइफ की वजह से ये सब कर रहा हूँ, लेकिन मेरा वो पास्ट था, जो भी सारी चीज़ें थी वो शादी से पहले की थी, शादी के बाद की कोई भी बात नहीं थी। और ये वाली बात सुन के वो ड्रंक भी बहुत करते थे, ये वाली बात सुन के उन्होंने हल्ला मचाना स्टार्ट किया। मुझे भी मारते थे, मुझे भी गुस्से में ड्रंक करके धक्का मुक्की, हाथ काटना, सारी हरकतें करते थे उस टाइम पे वो ड्रंक करने पे। तो ये सारी बातें गलत है कि लड़की की नहीं सुनी जाती है। एक बार आप मेरी भी तो सुनो, आपने वहाँ पे सारी बातें सुन ली हैं, एक बार मेरी भी तो सुनो। उसकी बह-, जिस दिन वो मरा है उस दिन मैंने उसकी बहन को कॉल करके बोला है कि वो फांसी पे है, मैंने फोटोज़ देखी हैं, आप कुछ करो दीदी, आप कुछ करो। उन्होंने बोला कि तू सो जा, लीव, इग्नोर, कुछ मत कर, वो कुछ नहीं करेगा, मेरी बात हो गई है, वो कुछ नहीं करेगा। उसके बाद मैंने उनके पापा को मैसेज किया कि पापा एक बार आप देख लीजिएगा मानव को रूम में।
ਪਰ ਹੁਣ ਇੱਕ ਹੋਰ ਵੀਡੀਓ ਕਲਿੱਪ ਆਈ ਹੈ ਜਿਸ ਦੇ ਵਿੱਚ ਨਿਕਿਤਾ ਦਾ ਸੱਚ ਸਾਹਮਣੇ ਆਇਆ ਹੈ। ਮਾਨਵ ਨੇ ਇਹ ਸਾਰਾ ਕੁਝ ਜਾਣ ਕੇ ਵੀ ਉਸ ਦੇ ਹੱਥ ਨਹੀਂ ਲਾਇਆ ਸੀ।
गलत है। मैंने सेक्स भी किया, मैंने मानव को अभिषेक के बारे में शादी से पहले बताया था, बट सेक्स हुआ है ये कभी नहीं बताया था, ये शादी के बाद बताया, वो भी उसकी कई बार पूछने पे, क्योंकि मैं डर गई थी कि मानव को खो ना दूँ। उसकी लाइफ में आते ही मैंने सबसे सारे कांटेक्ट ख़त्म कर दिए। मेरे मामा, उसने भी मेरे साथ ज़बरदस्ती की, जो कि बहुत गलत था। मुझे पता है मैंने बहुत सारी गलती की है, मानव को झूठ बोला, नहीं बताया, बट सिर्फ इसलिए कि कहीं हमारी शादी पे कोई बात ना आए।
हमारी शादी ना टूट जाए। इतना होने के बाद भी मानव ने मुझे कभी हार्म नहीं किया, कभी हाथ नहीं उठाया और मैंने उसको बहुत प्यार करती हूँ। इन गलती के बदले वो मुझे जो भी पनिशमेंट देगा मुझे मंजूर होगी, क्योंकि हाँ मैंने गलती की है बहुत बड़ी, उसके बार बार पूछने पे भी ना बता के, बट वो मेरा पास्ट था। मानव के साथ रह के मैंने कभी किसी लड़के को देखा तक नहीं है, ना ही अब किसी को लाइफ में लाना चाहती हूँ। अब मेरी लाइफ का सब कुछ मैंने मानव को बता दिया और मुझे अपनी गलती बहुत फील हो रही है। मैंने सब कुछ करने के लिए मैं सब कुछ करने के लिए रेडी हूँ। जब शादी की बात स्टार्ट हुई तो मानव के पापा ने कोई दहेज नहीं मांगा हमसे, किसी भी तरह की कोई डिमांड नहीं की। सब बहुत अच्छे लोग हैं, बस मैं ही लायक नहीं हूँ।
ਅਸਲ ਦੇ ਵਿੱਚ ਭਾਰਤੀ ਨਿਆਂਪਾਲਿਕਾ ਦੀ ਹਾਲਤ ਖਸਤਾ ਹੋ ਚੁੱਕੀ ਹੈ। ਭਾਰਤੀ ਨਿਆਂਪਾਲਿਕਾ ਦੇ ਰਖਵਾਲੇ ਡਾਈਵੋਰਸ ਦਾ ਕੇਸ ਭਾਲਦੇ ਰਹਿੰਦੇ ਨੇ, ਉਹ ਉਡੀਕਦੇ ਰਹਿੰਦੇ ਨੇ ਕਿ ਕਦੋਂ ਕੋਈ ਆਵੇ ਤੇ ਕਦੋਂ ਅਸੀਂ ਲੁੱਟੀਏ। ਕਾਨੂੰਨ ਦੇ ਰਖਵਾਲੇ ਕੇਸ ਨੂੰ ਸਟਰੋਂਗ ਬਣਾਉਣ ਵਾਸਤੇ ਮੁੰਡੇ ਦੇ ਮਾਂ, ਮੁੰਡੇ ਦੇ ਪਿਓ, ਮੁੰਡੇ ਦੀ ਭੈਣ, ਇੱਥੋਂ ਤੱਕ ਕਿ ਮੁੰਡੇ ਦੇ ਜੀਜੇ ਦਾ ਨਾਂ ਵੀ ਲਿਖ ਦਿੰਦੇ ਨੇ ਤਾਂ ਕਿ ਕੇਸ ਹੋਰ ਸਟਰੋਂਗ ਹੋ ਸਕੇ ਤੇ ਮੁੰਡੇ ਤੋਂ ਚੰਗਾ ਪੈਸਾ ਝਾੜਿਆ ਜਾ ਸਕੇ। ਅੱਜ ਕੱਲ੍ਹ ਅਜਿਹਾ ਜ਼ਮਾਨਾ ਆ ਰਿਹਾ ਕਿ ਮੁੰਡੇ ਵਿਆਹ ਤੋਂ ਕੰਨੀ ਕਤਰਾਉਣ ਲੱਗ ਗਏ ਨੇ। ਕਈ ਕੁੜੀਆਂ ਨੇ ਵਿਆਹ ਨੂੰ ਇੱਕ ਬਿਜ਼ਨਸ ਹੀ ਬਣਾਇਆ ਹੋਇਆ ਹੈ। ਦੋ ਮਹੀਨੇ ਰਹਿਣ ਤੋਂ ਬਾਅਦ ਉਹ ਡਾਈਵੋਰਸ ਦਾ ਕੇਸ ਫਾਈਲ ਕਰਦੀਆਂ ਨੇ ਤੇ ਮੁੰਡੇ ਕੋਲੋਂ ਚੰਗੇ ਪੈਸੇ ਲੈ ਕੇ ਸਾਈਡ ਤੇ ਹੋ ਜਾਂਦੀਆਂ ਨੇ। ਜਿਹੜੇ ਪਰਿਵਾਰ ਤਕੜੇ ਹੁੰਦੇ ਨੇ ਉਹ ਪੈਸੇ ਦੇ ਦਿੰਦੇ ਨੇ ਤੇ ਜਿਹੜੇ ਮੱਧ ਵਰਗੀ ਪਰਿਵਾਰ ਹੁੰਦੇ ਨੇ ਉਹ ਅਤੁਲ ਸੁਭਾਸ਼ ਤੇ ਮਾਨਵ ਸ਼ਰਮਾ ਵਾਂਗ ਆਪਣੀ ਜਾਨ ਦੇ ਦਿੰਦੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਦੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚੇ, ਤਾਂ ਕਿ ਕਾਨੂੰਨ ਦੇ ਵਿੱਚ ਕੋਈ ਅਮੈਂਡਮੈਂਟ ਹੋ ਸਕੇ। ਨਹੀਂ ਤਾਂ ਇਹ ਨਾ ਹੋਵੇ ਕਿ ਅਗਲਾ ਨੰਬਰ ਅਤੁਲ ਸੁਭਾਸ਼ ਤੇ ਮਾਨਵ ਵਾਂਗ ਤੁਹਾਡੇ ਮੁੰਡੇ ਦਾ ਹੋਵੇ।